ਕਿਸਾਨੀ ਮੋਰਚੇ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ। ਇਸ ਸਮੇਂ ਦੀ ਵੱਡੀ ਖਬਰ ਹੈ ਜੋ ਕਿ ਤੁਹਾਡੇ ਸਾਂਝੀ ਕਰ ਰਹੇ। ਹਾਲਾਂਕਿ ਤੇਰਾਂ ਫਰਵਰੀ ਤੋਂ ਇਹ ਮੋਰਚਾ ਸ਼ੁਰੂ ਹੋਇਆ ਸੀਗਾ। ਤੇਰਾਂ ਫਰਵਰੀ ਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਤੇ ਲੋਕ ਜਿਹੜੇ ਸੀਗੇ, ਉਹ ਸ਼ੰਭੂ ਬਾਰਡਰ ਤੇ ਪਹੁੰਚੇ ਸੀਗੇ, ਹਰਿਆਣਾ ਬਾਰਡਰ ਤੇ ਪਹੁੰਚੇ ਸੀਗੇ। ਸੋ ਇਸੇ ਤਹਿਤ ਜਦੋਂ ਹੁਣ ਚਾਰ ਮੀਟਿੰਗਾਂ ਸੈਂਟਰ ਸਰਕਾਰ ਦੇ ਨਾਲ, ਕੇਂਦਰ ਸਰਕਾਰ ਦੇ ਨਾਲ ਹੁੰਦੀਆਂ ਨੇ, ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਆਫਰ ਇੱਕ ਕਿਸਾਨਾਂ ਨੂੰ ਦਿੱਤਾ ਗਿਆ ਸੀਗਾ, ਕਿਸਾਨਾਂ ਨੇ ਉਸ ਆਫਰ ਨੂੰ ਠੁਕਰਾ ਕੇ ਕਿਹਾ ਗਿਆ ਸੀ ਕਿ ਇੱਕੀ ਤਰੀਕ ਨੂੰ ਅਸੀਂ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਕੂਚ ਕਰਾਂਗੇ। ਸੋ ਉੱਥੇ ਹੀ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਸਾਹਮਣੇ ਆ ਗਈ ਜੀ। ਬਿਲਕੁਲ, ਜਿੱਥੇ ਪਟੀਸ਼ਨ ਦਾਇਰ ਕੀਤੀ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉੱਥੇ ਹੀ ਹੁਣ ਟਿੱਪਣੀ ਜੋ ਸਾਹਮਣੇ ਆਈ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਪੰਜਾਬ ਸਰਕਾਰ ਨੂੰ ਕਿ ਇਹਨਾਂ ਬਾਰਡਰ ਦੇ ਉੱਤੇ ਭੀੜ ਇਕੱਠੀ ਨਹੀਂ ਹੋਣੀ ਚਾਹੀਦੀ ਹੈ। ਜੀ ਬਿਲਕੁਲ, ਇਹ ਕੋਰਟ ਦੇ ਵੱਲੋਂ ਆਰਡਰ ਸਾਹਮਣੇ ਆਏ ਨੇ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਭੀੜ ਇਕੱਠੀ ਨਹੀਂ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਵਹੀਕਲ ਮੋਟਰ ਐਕਟ ਦੇ ਤਹਿਤ ਟਰੈਕਟਰ ਟਰਾਲੀ ਤੇ ਨਹੀਂ ਜਾ ਸਕਦੇ। ਜੀ ਬਿਲਕੁਲ, ਟਰੈਕਟਰ ਟਰਾਲੀ ਤੇ ਨਹੀਂ ਜਾ ਸਕਦੇ, ਤੁਸੀਂ ਬੱਸ ਜਾਂ ਫਿਰ ਕਿਸੇ ਹੋਰ ਵਾਹਨ ਥਾਣੀ ਦਿੱਲੀ ਜਾ ਸਕਦੇ ਹੋ। ਇਹ ਜਿਹੜੇ ਹੁਣ ਆਰਡਰ ਜਾਂ ਕਹਿ ਲਓ ਕਿ ਟਿੱਪਣੀ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੀਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਪੰਜਾਬ ਸਰਕਾਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਭੀੜ ਇਕੱਠੀ ਨਾ ਹੋਣ ਦੇਵੇ। ਕਿਸਾਨੀ ਮੋਰਚੇ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ। ਇਸ ਸਮੇਂ ਦੀ ਵੱਡੀ ਖਬਰ ਹੈ ਜੋ ਕਿ ਤੁਹਾਡੇ ਸਾਂਝੀ ਕਰ ਰਹੇ। ਹਾਲਾਂਕਿ ਤੇਰਾਂ ਫਰਵਰੀ ਤੋਂ ਇਹ ਮੋਰਚਾ ਸ਼ੁਰੂ ਹੋਇਆ ਸੀਗਾ। ਤੇਰਾਂ ਫਰਵਰੀ ਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਤੇ ਲੋਕ ਜਿਹੜੇ ਸੀਗੇ, ਉਹ ਸ਼ੰਭੂ ਬਾਰਡਰ ਤੇ ਪਹੁੰਚੇ ਸੀਗੇ, ਹਰਿਆਣਾ ਬਾਰਡਰ ਤੇ ਪਹੁੰਚੇ ਸੀਗੇ। ਸੋ ਇਸੇ ਤਹਿਤ ਜਦੋਂ ਹੁਣ ਚਾਰ ਮੀਟਿੰਗਾਂ ਸੈਂਟਰ ਸਰਕਾਰ ਦੇ ਨਾਲ, ਕੇਂਦਰ ਸਰਕਾਰ ਦੇ ਨਾਲ ਹੁੰਦੀਆਂ ਨੇ, ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਆਫਰ ਇੱਕ ਕਿਸਾਨਾਂ ਨੂੰ ਦਿੱਤਾ ਗਿਆ ਸੀਗਾ, ਕਿਸਾਨਾਂ ਨੇ ਉਸ ਆਫਰ ਨੂੰ ਠੁਕਰਾ ਕੇ ਕਿਹਾ ਗਿਆ ਸੀ ਕਿ ਇੱਕੀ ਤਰੀਕ ਨੂੰ ਅਸੀਂ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਕੂਚ ਕਰਾਂਗੇ। ਸੋ ਉੱਥੇ ਹੀ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਸਾਹਮਣੇ ਆ ਗਈ ਜੀ। ਬਿਲਕੁਲ, ਜਿੱਥੇ ਪਟੀਸ਼ਨ ਦਾਇਰ ਕੀਤੀ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉੱਥੇ ਹੀ ਹੁਣ ਟਿੱਪਣੀ ਜੋ ਸਾਹਮਣੇ ਆਈ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਪੰਜਾਬ ਸਰਕਾਰ ਨੂੰ ਕਿ ਇਹਨਾਂ ਬਾਰਡਰ ਦੇ ਉੱਤੇ ਭੀੜ ਇਕੱਠੀ ਨਹੀਂ ਹੋਣੀ ਚਾਹੀਦੀ ਹੈ। ਜੀ ਬਿਲਕੁਲ, ਇਹ ਕੋਰਟ ਦੇ ਵੱਲੋਂ ਆਰਡਰ ਸਾਹਮਣੇ ਆਏ ਨੇ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਭੀੜ ਇਕੱਠੀ ਨਹੀਂ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਵਹੀਕਲ ਮੋਟਰ ਐਕਟ ਦੇ ਤਹਿਤ ਟਰੈਕਟਰ ਟਰਾਲੀ ਤੇ ਨਹੀਂ ਜਾ ਸਕਦੇ। ਜੀ ਬਿਲਕੁਲ, ਟਰੈਕਟਰ ਟਰਾਲੀ ਤੇ ਨਹੀਂ ਜਾ ਸਕਦੇ, ਤੁਸੀਂ ਬੱਸ ਜਾਂ ਫਿਰ ਕਿਸੇ ਹੋਰ ਵਾਹਨ ਥਾਣੀ ਦਿੱਲੀ ਜਾ ਸਕਦੇ ਹੋ। ਇਹ ਜਿਹੜੇ ਹੁਣ ਆਰਡਰ ਜਾਂ ਕਹਿ ਲਓ ਕਿ ਟਿੱਪਣੀ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੀਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਪੰਜਾਬ ਸਰਕਾਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਭੀੜ ਇਕੱਠੀ ਨਾ ਹੋਣ ਦੇਵੇ।